ਅੱਜ ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਵੱਲੋਂ ਸ਼ਿਵ ਆਸ਼ਰਮ 'ਚ ਭਗਵਾ ਬੈਠਕ ਹੋਣ ਜਾ ਰਹੀ ਹੈ ਔਰ ਗੱਜ ਵੱਜ ਕੇ ਲੋਕਾਂ ਨੇ ਬਹੁਤ ਸਾਥ ਦਿੱਤਾ ਸਾਡਾ, ਅਸੀਂ ਉਹਨਾਂ ਦੇ ਧੰਨਵਾਦੀ ਹਾਂ ਕਿ ਬਹੁਤ ਹੀ ਜ਼ਿਆਦਾ ਹਜੂਮ ਇਕੱਠਾ ਹੈ ਸਾਡੇ ਕੋਲ। ਜੈ ਸ਼੍ਰੀ ਰਾਮ।
ਕੌਣ ਕੌਣ ਪਧਾਰ ਰਹੇ ਨੇ ਇੱਥੇ, ਕੀ ਕਹਿਣਾ ਚਾਹੁੰਦੇ ਨੇ, ਇਹਦਾ ਮਕਸਦ ਕੀ ਹੈ ਜੀ?
ਸਾਡੇ ਮੋਗਾ ਤੋਂ ਭੈਣ ਜੀ ਆਏ ਨੇ, ਮੋਹਾਲੀ ਤੋਂ ਲੀਡਰ ਆਏ ਨੇ ਸਾਡੇ, ਔਰ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਰਾਸ਼ਟਰੀ ਅਧਿਅਕਸ਼ ਵੀ ਹੁਣੀ ਹੁਣੀ ਪਹੁੰਚਣ ਵਾਲੇ।
ਇਸ ਪ੍ਰੋਗਰਾਮ ਮੇਨ ਉਦੇਸ਼ ਕੀ ਹੋਊਗਾ ਜੀ?
ਮੇਨ ਉਦੇਸ਼ ਹਿੰਦੂਆਂ ਨੂੰ ਜਾਗਰਤ ਕਰਨਾ ਹੈ ਵੀ ਹਿੰਦੂ ਜਾਗਣ ਪੰਜਾਬ ਦੇ ਅੰਦਰ, ਸਾਰੇ ਹਿੰਦੁਸਤਾਨ 'ਚ ਹਿੰਦੂ ਜਾਗੇ। ਹਿੰਦੂ ਜਾਗੇਗਾ ਤਾਂ ਸਭ ਕੁਝ ਠੀਕ ਹੋ ਜਾਏਗਾ।
ਅ, ਇਸ ਵਕਤ ਸ਼ਹਿਰ ਦੇ ਵਿੱਚ ਦਸ ਤੋਂ ਵੱਧ ਹਿੰਦੂ ਸੰਗਠਨ ਕੰਮ ਕਰ ਰਹੇ ਨੇ, ਕੀ ਲੱਗਦਾ ਕਿ ਉਹਨਾਂ ਦੇ ਜਿਹੜੇ ਜਗਾਉਣ ਦੇ ਕੋਸ਼ਿਸ਼ ਆ, ਇੱਕ ਆਪਣੀ ਕੋਸ਼ਿਸ਼ ਆ, ਕੀ ਫਰਕ ਆ ਸਰ?
ਇਹ ਤਾਂ ਹੁਣ ਤੁਸੀਂ ਲੋਕਾਂ ਨੇ ਰਿਪੋਰਟ ਦੇਣੀ ਹੈ ਵੀ ਕੀ ਕੋਸ਼ਿਸ਼ ਹੈ, ਸਾਡੀ ਕੋਸ਼ਿਸ਼ ਕਾਮਯਾਬ ਹੈ ਜਾਂ ਨਹੀਂ। ਸਾਨੂੰ ਤਾਂ ਲੱਗ ਰਿਹਾ ਸਾਡੀ ਕੋਸ਼ਿਸ਼ ਬਹੁਤ ਕਾਮਯਾਬ ਹੈ, ਹਜੂਮ ਸਾਡੇ ਕੋਲ ਬਹੁਤ ਇਕੱਠਾ ਹੋਇਆ ਹੋਇਆ।
ਜੇ ਇੱਕ ਗੱਲ ਕੀਤੀ ਜਾਵੇ ਰਾਜਨੀਤਿਕ ਤੌਰ 'ਤੇ ਰਾਮ ਮੰਦਿਰ ਬਣਾਇਆ ਅਯੋਧਿਆ ਦੇ ਵਿੱਚ, ਉਸ ਦੇ ਬਾਵਜੂਦ ਵੀ ਸੈਂਟਰ ਸਰਕਾਰ ਦੇ ਵਿੱਚ ਉਹ ਲੋਕਾਂ 'ਚ ਉਹ ਉਤਸ਼ਾਹ ਨਹੀਂ ਸੀਗਾ, ਉਹ ਉਹਨਾਂ ਨੂੰ ਮਤਲਬ ਅ, ਇਨਾਮ ਨਹੀਂ ਦਿੱਤਾ ਕੇਂਦਰ ਸਰਕਾਰ ਨੂੰ ਜਿਹੜਾ ਮਿਲਣਾ ਚਾਹੀਦਾ ਸੀਗਾ ਜੀ।
ਉਹ ਹਿੰਦੂਤਵ ਦਾ ਨਾਰਾ ਦੇ ਸਕਦੇ ਆ, ਕੰਮ ਹਿੰਦੂਤਵ ਲਈ ਨਹੀਂ ਕਰ ਰਹੇ ਪੰਜਾਬ 'ਚ, ਬਾਕੀ ਪਾਸੇ ਕਰ ਰਹੇ ਆ, ਪੰਜਾਬ 'ਚ ਨਹੀਂ ਕਰ ਰਹੇ।
ਜੀ।
ਅਸੀਂ ਚਾਹੁੰਦੇ ਹਾਂ ਪੰਜਾਬ 'ਚ ਵੀ ਉਹ ਕੰਮ ਕਰਨ।
ਸਰਕਾਰਾਂ ਤੋਂ ਕੀ ਉਮੀਦ ਹੈ ਤੁਹਾਨੂੰ ਸਰ?
ਸਰਕਾਰਾਂ ਤੋਂ ਉਮੀਦ ਹੈ ਵੀ ਸਾਡੀ ਸੁਣਨ, ਸੁਣੀ ਨਹੀਂ ਰਹੀਆਂ ਸਾਡੀਆਂ ਸਰਕਾਰਾਂ।
ਜੇ ਗੱਲ ਕੀਤੀ ਜਾਵੇ ਹਿੰਦੂ ਜਥੇਬੰਦੀਆਂ ਜਿਹੜੀ ਵੀ ਮੰਗ ਕਰਦੀਆਂ ਨੇ, ਤੁਹਾਡੇ ਮੁਤਾਬਕ ਲੱਗਦਾ ਹੈ ਕਿ ਕੋਈ ਇਹੋ ਜਿਹੀ ਮੰਗ ਆ ਜਿਹੜੀ ਉਹ ਨਹੀਂ ਕਰਦੀਆਂ ਜਿਹੜੀ ਤੁਸੀਂ ਕਰਦੇ ਹੋ?
ਹਿੰਦੂ ਸੁਰੱਖਿਆ ਨੂੰ ਪੂਰਾ ਕਰਨਾ ਚਾਹੀਦਾ, ਹਿੰਦੂ ਸੁਰੱਖਿਆ ਪੂਰੀ ਨਹੀਂ ਕਰ ਰਹੇ ਹੋ, ਧਿਆਨ ਨਹੀਂ ਰੱਖ ਰਹੇ। ਹੁਣ ਬੰਗਲਾਦੇਸ਼ 'ਚ ਹਿੰਦੂ ਕਿੰਨੇ ਮਾਰੇ ਗਏ, ਕੋਈ ਸੁਣਵਾਈ ਹੋ ਨਹੀਂ ਹੈ।
ਕੀ ਲੱਗਦਾ ਹਿੰਦੂ ਜਥੇਬੰਦੀਆਂ ਔਰ ਹਿੰਦੂ ਸਮਾਜ ਦੇ ਲੋਕ ਜਿਹੜੇ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਨੇ, ਉਹਨਾਂ ਨੂੰ ਕੋਈ ਵਿਸ਼ੇਸ਼ ਤੌਰ ਤੇ ਸੰਦੇਸ਼ ਤੁਹਾਡਾ?
ਉਹਨਾਂ ਨੂੰ ਚਾਹੀਦਾ ਵੀ ਹਿੰਦੂਤਵ ਦੇ ਝੰਡੇ ਥੱਲੇ ਇੱਕੋ ਥੱਲੇ ਇਕੱਠੇ ਹੋਵੋ।
ਜੀ।
ਹੱਥ ਜੋੜ ਕੇ ਨਮਰ ਨਿਵੇਦਨ ਹੈ।
ਜਿਹੜੇ ਅਹ, ਇਸ ਵਕਤ ਕੈਬਨਿਟ ਮੰਤਰੀ ਨੇ ਹਿੰਦੂ ਜੋ ਸਮਾਜ ਦੀ ਗੱਲ ਕਰਦੇ ਸੀਗੇ, ਕੀ ਲੱਗਦਾ ਕਿ ਉਹ ਕੈਬਨਿਟ ਦੇ ਵਿੱਚ ਉਹ ਜਿਹੀ ਗੱਲ ਪਹੁੰਚ ਰਹੇ, ਚੱਕ ਰਹੇ ਨੇ ਜਾਂ ਨਹੀਂ ਸਰ?
ਬਿਲਕੁਲ ਕੋਈ ਨਹੀਂ ਚੱਕ ਰਹੇ। ਜੇ ਉਹ ਚੱਕ ਰਹੇ ਹੁੰਦੇ ਸਾਨੂੰ ਕੀ ਜ਼ਰੂਰਤ ਹੈ ਚੱਕਣ ਦੀ।
ਪੰਜਾਬ ਸਰਕਾਰ ਨੂੰ ਅਤੇ ਉਹਨਾਂ ਮੰਤਰੀਆਂ ਨੂੰ ਕੋਈ ਵਿਸ਼ੇਸ਼ ਤੁਹਾਡੀ ਸੰਦੇਸ਼ ਹੋਵੇ?
ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਹਿੰਦੂ ਜਾਗ ਚੁੱਕਾ ਹੈ, ਹਿੰਦੂ ਦੀ ਸੁਣੀ ਜਾਵੇ।
ਹਿੰਦੂ ਮੰਦਰਾਂ ਦੀ ਗੱਲ ਕੀਤੀ ਜਾਵੇ, ਮੰਦਰਾਂ ਦੇ ਵਿੱਚ, ਅ, ਨੂੰ ਲੈ ਕੇ ਜਿਹੜੇ ਮੰਦਰਾਂ ਨਾਲ ਜੁੜੇ ਹੋਏ ਪ੍ਰਬੰਧਕ ਕਮੇਟੀਆਂ ਨੇ, ਉਹ ਵੀ ਆਪਣੇ ਤੌਰ ਤੇ ਹਿੰਦੂਆਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਇਹ ਕਿਹਾ ਜਾ ਰਿਹਾ ਕਿ ਗੋਲਕ ਅਤੇ ਪੈਸਾ ਕਮਾਊ ਅ, ਇੱਕ ਤਰ੍ਹਾਂ ਦੀ ਉਹਨਾਂ ਦੀ ਇੱਕ ਮਨਸ਼ਾ ਹੈਗੀ ਆ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਬਿਲਕੁਲ। ਨਹੀਂ, ਬਿਲਕੁਲ ਨਹੀਂ ਅਸੀਂ ਕਹਿੰਦੇ ਇਹ ਗੱਲ ਗੋਲਕ ਦੀ ਮਨਸ਼ਾ ਉਹਨਾਂ ਦੀ, ਉਹ ਵੀ ਹਿੰਦੂ ਜਗਾ ਰਹੇ ਹੈ, ਆਪਣਾ ਆਪਣਾ ਜਗਾਉਣ ਦਾ ਢੰਗ ਹੈ।
ਠੀਕ ਹੈ, thank you. ਕਹਿਣਾ ਚਾहेंगे आप?
आज शिवसेना हिंदुस्तान, हिंदुस्तान शक्ति सेना की एक भगवा बैठक शिव आश्रम पटियाला तेजबाग कॉलोनी बीच रखी गई है, जिसमें शिवसेना हिंदुस्तान के राष्ट्रीय प्रमुख शेर हिंद श्री पवन कुमार गुप्ता जी अभी आ रहे हैं, जो इस मीटिंग के मेन राष्ट्रीय अध्यक्ष भी हैं और मीटिंग के भी मेन कार्यकर्ता धर्ता हैं। और यहाँ की सारी तैयारियाँ हो चुकी हैं। अब खाली प्रधान जी के आने की वेट की जा रही है। पाँच मिनट में प्रधान जी पहुँच रहे हैं, फिर इस मीटिंग की शुरुआत की जाएगी।
इस कार्यक्रम का मुख्य मकसद क्या है, क्या क्या कहना चाहते हैं भगवा के तहत?
इस कार्यक्रम का मुख्य उद्देश्य ये है कि पंजाब में लगातार बढ़ती हुई आतंकवाद और खालिस्तानियों के द्वारा जो ये व्यवहार किया जा रहा है, इसके खिलाफ हिंदू हितों की रक्षा के लिए ये मीटिंग रखी गई है और पंजाब सरकार इस पे अमल करे, नहीं तो जिस तरह जंगल राज हुआ है इस तरह से ये चल नहीं सकता।
क्या लगता है हिंदू अ, सिख समुदाय में आपस में फूट डालने की कोशिश की जा रही है?
नहीं, हिंदू सिख समुदाय से कोई मतलब नहीं, हिंदू सिख समुदाय एक है, लेकिन इसमें जो आतंकवाद है, जो खालिस्तानी आतंकवादी हैं, जो कुछ लोग इसमें अराजक तत्व बन के फूट डालने की कोशिश कर रहे हैं और जगह जगह निहंगों के बाने में रोक के कहीं उनको मार रहे हैं, कहीं किसी घर में घुस के मार रहे हैं। ये सब जो है ये सिखों का काम नहीं है, ये आतंकवादियों का काम है। वो आतंकवादी खालिस्तानी के रूप में बन के वो ऐसा कर रहे हैं जिससे कि आपस में फूट हो।
क्या लगता है राजनीतिक का जो पार्टियां हैं उनका भी कोई उद्देश्य हो सकता है इसके पीछे?
हो सकता है, कुछ कहा नहीं जा सकता कि किसका उद्देश्य है, किसी न किसी का हाथ तो पीछे लगा हुआ है।
अ, क्या कहना चाहेंगे आप पंद्रह अगस्त के शुभ कार्यक्रम में नाम बोल के?
पंद्रह मैं क्षमाकांत आ गए प्रधान जी, दो मिनट।